ਤੇ ਹਾਂਜੀ, ਲੈ ਕੇ ਆਏ ਹਾਂ ਇੱਕ ਵਾਰ ਫੇਰ ਤੋਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਵਾਲਾ ਸੂਟ ਤੇ ਛੋਟੀ ਜਿਹੀ ਵੀਡੀਓ ਬਣਾਉਣ ਲੱਗੇ ਹਾਂ। ਦੇਖੋ, ਮਾਰਨਿੰਗ ਦਾ ਟਾਈਮ ਹੈ, ਇੱਥੇ ਸਵੇਰੇ ਆਪਣਾ ਜਿਹੜਾ ਅੱਜ ਸੂਟ ਆ ਇਹ ਆਪਾਂ ਡਿਲੀਵਰ ਕਰਨਾ ਸੀ। ਤੇ ਆਪਾਂ ਦੇਖੋ ਇਹ ਇੱਕ ਪੌਂਚਾ ਵਰਕ ਆ ਜਿਹੜਾ ਇਹਦਾ ਰਹਿ ਗਿਆ ਸੀ ਤੇ ਉਹੀ ਪੌਂਚਾ ਵਰਕ ਆਪਣਾ ਲਗਾਇਆ ਹੋਇਆ। ਛੋਟੀ ਜਿਹੀ ਵੀਡੀਓ ਬਣਾਵਾਂਗੇ ਸਿਰਫ ਦੋ ਤਿੰਨ ਮਿੰਟਾਂ ਦੀ। ਤੇ ਲਓ ਜੀ, ਜੇ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਤੁਹਾਡੇ ਲਈ ਨਵੇਂ-ਨਵੇਂ ਵਰਕ ਦੇ ਸੂਟ ਇਸ ਤਰ੍ਹਾਂ ਡਿਜ਼ਾਈਨਰ ਜਿਹੜੇ ਹੁੰਦੇ ਨੇ ਉਹਨਾਂ ਦੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਚਲੋ ਜੀ, ਫਿਰ ਵੀਡੀਓ ਨੂੰ ਕਰਦੇ ਹਾਂ ਸ਼ੁਰੂ ਤੇ ਸੂਟ ਨੂੰ ਫਰੇਮ ਤੋਂ ਉਤਾਰ ਕੇ ਤੁਹਾਨੂੰ ਸੂਟ ਦੀ ਜਿਹੜੀ ਪੂਰੀ ਲੁੱਕ ਆਪਾਂ ਦਿਖਾਉਣੇ ਆ ਵੀ ਆਪਣਾ ਸੂਟ ਆ ਜਿਹੜਾ ਕਿਸ ਤਰ੍ਹਾਂ ਬਣ ਕੇ ਤਿਆਰ ਹੋਇਆ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਇਹਦੇ ਘੇਰਾ ਵਰਕ ਦੀ। ਤੇ ਲਓ ਜੀ, ਆਲ ਓਵਰ ਪੰਜ ਮੀਟਰ ਸ਼ਿਮਰ ਦੇ ਉੱਪਰ ਆਪਾਂ ਇਹ ਸੂਟ ਬਣਾਇਆ, ਬਹੁਤ ਹੀ ਪਿਆਰਾ ਹਲਦੀ ਸ਼ੇਡ ਦਾ ਇਹਦਾ ਕਲਰ ਹੈ। ਤੇ ਲਓ ਜੀ, ਘੇਰਾ ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਘੇਰਾ ਵਰਕ। ਤੇ ਇਹ ਹੈਗਾ ਇਹਦਾ ਬਾਂਹ ਵਰਕ। ਬਾਂਹ ਵਰਕ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਛੋਟੀ ਜਿਹੀ ਕੰਬੀ ਬਣਾ ਕੇ ਤੇ ਨੀਚੇ ਜਿਹੜਾ ਦੇਖੋ ਇਸ ਤਰ੍ਹਾਂ ਦਾ ਕੱਟ ਦਾਣੇ ਵਾਂਗੂ ਲੰਮੀ ਲਾਈਨ ਪਾ ਕੇ ਇਹਦਾ ਜਿਹੜਾ ਬਾਰਡਰ ਦਿੱਤਾ ਤੇ ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਆ ਇਹ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਇਹਦੀ ਗੱਲ ਕਰਾਂਗੇ ਪੌਂਚੇ ਦੀ। ਤੇ ਪੌਂਚੇ ਦੇ ਵੀ ਆਪਾਂ ਉਸੇ ਤਰ੍ਹਾਂ ਹੀ ਇੱਕ ਲੰਮੀ ਲਾਈਨ ਕੱਟ ਦਾਣਾ ਪਾ ਕੇ ਤੇ ਉੱਪਰ ਜਿਹੜੇ ਛੋਟੇ ਛੋਟੇ ਫਲਾਵਰ ਦੇਖੋ ਤਿੰਨ ਦੋ ਇੱਕ ਦਾ ਫਲਾਵਰ ਪਾ ਕੇ ਜਿਹੜਾ ਆਪਾਂ ਇੱਥੇ ਪੌਂਚਾ ਤਿਆਰ ਕੀਤਾ। ਤੇ ਲਓ ਜੀ, ਟੋਟਲੀ ਜਿਹੜਾ ਸੂਟ ਆਪਾਂ ਦੇਖੋ ਇਸ ਤਰ੍ਹਾਂ ਬਹੁਤ ਹਲਕਾ ਜਿਹਾ ਵੀ ਹੈ ਤੇ ਸੋਹਣਾ ਵੀ ਡਿਜ਼ਾਈਨ ਹੈ। ਤੇ ਲਓ ਜੀ, ਇਹਨੂੰ ਨਿੱਕੇ ਮੋਟੇ ਫੰਕਸ਼ਨਾਂ ਤੇ ਪਾਉਣ ਲਈ ਜਿਹੜਾ ਆਪਣਾ ਸੂਟ ਹੈ ਬਣ ਕੇ ਤਿਆਰ ਹੈ। ਤੇ ਲਓ ਜੀ, ਆਪਣੇ ਬਹੁਤ ਹੀ ਪਿਆਰੇ ਜਿਹੇ ਕਸਟਮਰ ਕੋਲ ਜਿਹੜੇ ਜਾਊਗਾ ਇਹ। ਤੇ ਇਹਦਾ ਜਿਹੜਾ ਦੁਪੱਟਾ ਉਹ ਵੀ ਆਪਾਂ ਬਹੁਤ ਸੋਹਣਾ ਰੈਡੀ ਕਰਵਾਇਆ ਤੇ ਪਰ ਦੁਪੱਟਾ ਹਲੇ ਨਹੀਂ ਆਇਆ, ਉਹ ਆਪਾਂ ਨੈਕਸਟ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ। ਤੇ ਚਲੋ ਜੀ, ਇਹ ਆਪਣੀ ਛੋਟੀ ਜਿਹੀ ਵੀਡੀਓ ਸੀ, ਮਿਲਦੇ ਹਾਂ ਨਿਊ ਵੀਡੀਓ ਦੇ ਵਿੱਚ।